ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ, ਖੁਸ਼ੀਆਂ ਖੇੜੇ ਸਭ ਦੇ ਵਿਹੜੇ ਰਹਿਣ। ਕਈ ਵਾਰੀ ਨਾ ਜ਼ਿੰਦਗੀ ਦੇ ਵਿੱਚ ਐਵੇਂ ਦੇ ਘਾਟੇ ਪੈ ਜਾਂਦੇ ਨੇ ਜਿਹੜੇ ਕਿਸੇ ਕੀਮਤ ਤੇ ਕਦੇ ਵੀ ਨਾ ਪੂਰੇ ਹੋਣ ਵਾਲੇ ਹੁੰਦੇ ਆ। ਐਵੇਂ ਹੀ ਹਰ ਵਿਸਾਖੀ ਤੇ ਮਾਂ ਬਹੁਤ ਯਾਦ ਆਉਂਦੀ ਆ। ਉਹ ਮਾਂ ਜਿਹਨੇ ਆਪਦੇ ਪੇਟੋਂ ਮੈਨੂੰ ਜਨਮ ਨਹੀਂ ਸੀ ਦਿੱਤਾ, ਪਰ ਫਿਰ ਵੀ ਉਹਨਾਂ ਦੀ ਘਾਟ ਬਹੁਤ ਰੜਕਦੀ ਰਹਿੰਦੀ ਆ। ਦੋ ਚਾਰ ਛੁੱਟੀਆਂ ਹੁੰਦੀਆਂ ਸੀ ਵਿਸਾਖੀ ਨੂੰ ਤੇ ਉਹਨਾਂ ਨੇ ਕਹਿਣਾ ਖੇਤ ਕੰਮ ਕਰਨ ਚੱਲਦੇ ਹਾਂ, ਤੇ ਲੈ ਜਾਂਦੇ ਸਾਨੂੰ। ਜਿੱਦੇ ਵਿਸਾਖੀ ਹੋਣੀ, ਉੱਦੇ ਵੀ ਸਵੇਰੇ ਉੱਠਣ ਸਾਰ ਕਹਿ ਦੇਣਾ ਵੀ ਅੱਜ ਚੱਲਦੇ ਹਾਂ, ਕੋਈ ਗੱਲ ਨਹੀਂ, ਵਿਸਾਖੀ ਵੇਲੇ ਨੂੰ ਤੁਸੀਂ ਆ ਜਿਓ। ਪਰ ਆਉਣਾ ਕਿਹਨੇ ਹੁੰਦਾ ਸੀ? ਕੋਈ ਨਹੀਂ ਆਉਣ ਦਿੰਦਾ ਹੁੰਦਾ ਸੀ, ਕਿਉਂਕਿ ਕੰਮ ਦਾ ਥੋੜ੍ਹਾ ਜਿਹਾ ਐਂ ਹੋ ਜਾਂਦਾ ਸੀ ਲਾਲਚ ਜਿਹਾ ਵੀ ਚੱਲ ਛੁੱਟੀਆਂ ਬੱਚਿਆਂ ਨੂੰ, ਹੈ ਨਾ, ਵੀ ਚੱਲ ਕਰ ਲਈਏ ਫਟਾਫਟ। ਪਰ ਫਿਰ ਵੀ ਇੰਨਾ ਕੁ ਡਰ ਹੁੰਦਾ ਸੀ ਵੀ ਆਪਦੇ ਮੂੰਹੋਂ ਕਦੇ ਐਂ ਨਹੀਂ ਸੀ ਕਿਹਾ ਵੀ ਨਹੀਂ ਅਸੀਂ ਜਾਣਾ ਵਿਸਾਖੀ ਦੇਖਣ, ਅਸੀਂ ਨਹੀਂ ਕੰਮ ਕਰਨਾ। ਸਮਾਂ ਹੀ ਐਵੇਂ ਦਾ ਸੀਗਾ। ਬੀਤਿਆ ਸਮਾਂ ਸੱਚੀ ਵਾਪਸ ਨਹੀਂ ਆਉਂਦਾ ਤੇ ਮਾਂ ਦੀ ਘਾਟ ਸਦਾ ਰੜਕਦੀ ਰਹਿਣੀ ਆ। ਆਵਾਜ਼ ਪਛਾਣ ਜਾਂਦੀ ਸੀ ਵੀ ਖੁਸ਼ ਆ ਜਾਂ ਦੁਖੀ ਆ।